ਆ ਦੇਖ ਲਈ ਖਾਲਸਾ ਮਹੱਲੇ ਦੇ ਵਿੱਚ ਔਰ ਆਹ ਜਿਵੇਂ ਆਪਾਂ ਲੋਕ ਹੈ ਨਾ, ਇਹਨਾਂ ਦੇ ਤਰਸ ਖਾ ਕੇ ਮੁਸਲਮਾਨਾਂ ਨੂੰ ਘਰ ਦੇ ਦਿੰਨੇ ਆ।
ਕੀ ਕੰਮ ਕਰਦੇ ਤੁਸੀਂ? ਇਹਨੂੰ ਬੰਦ ਕਰ ਦੇ।
ਗੈਸ ਬੰਦ ਕਰੋ।
ਇਹ ਹਵਾ ਕੱਢ ਦੇ।
ऊपर से निकाल दो ना सीटी, जब ऊपर उठा के सीटी। हाँ, ऐसे, हाँ, देखो साफ हो जाते हैं।
ਇਹਨੂੰ ਐ ਫੜ ਲਾ।
पूरा सब कुछ क्लियर है।
ਬੰਦ ਨਹੀਂ ਕਰਨਾ।
ना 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 ना।
ਚੈੱਕ ਕਰਨਾ ਇਹ ਵੀ ਕਾਹਦਾ ਮੀਟ ਆ ਇਹ। ਹਾਂ।
किसका गोश्त है ये?
ਆ ਲੋ ਜੀ, ਗਾਂ ਦਾ ਮੀਟ।
ਹਾਂਜੀ, ਪਤਾ ਲੱਗੋ ਵੀ ਗਾਂ ਦਾ ਮੀਟ ਹੈ ਇਹ।
ਆ ਕਲੀਅਰ ਕਰਾਂਗੇ ਜੀ, ਆ ਦੇਖੋ।
ਕੌਣ?
ਆ ਦੇਖੋ, ਹੈਗੇ ਜੀ ਗਊ ਗਊ ਰਕਸ਼ਾ ਦਲ ਤੋਂ ਹੈਗੇ ਨੇ ਸਾਡੇ ਨਾਲ। ਵੀਡੀਓ ਹੈਗੀ ਹੈ ਸਾਰੀ ਇਹਨਾਂ ਕੋਲ।
ਅੱਛਾ।
ਉਹ ਆਪ ਹੀ ਮੰਨ ਗਏ, ਆਪ ਹੀ ਦੱਸ ਰਹੇ।
ਤੁਸੀਂ ਕੀ ਕਰੋ, ਭੈਂਸ ਦਾ ਮੀਟ?
ਕਾਹਦਾ ਮੀਟ ਹੈ ਜੀ ਇਹ? हैं, आपके पास कहाँ से आया ये?
वो विश्वनाथ से आता है बंदा।
क्या नाम है उसका?
नाम तो उसका
जिससे मंगवाया उससे और मंगाना यार, और भी मंगा सकते हो आप, और मंगाओ उससे।
ਬਾਹਰ ਹੋ ਜਾ।
है है बाहर।
ਮੈਂ ਤੈਨੂੰ ਕਹਿੰਦਾ ਵੀ ਬਾਹਰ ਹੋ ਜਾ।
इधर आयो जी, इधर आयो।
ਇਹ ਝੱਲੀ ਕੀ ਆ?
ये देखो, ये बीबी बेच रही है। शर्म नहीं आती ਤੁਹਾਨੂੰ? ਸਾਰੀਆਂ ਬੰਦ ਰਹੀ।
ਡਸਟਬਿਨ ਕਿੱਥੇ ਬਾਈ ਤੁਹਾਡਾ?
ਇਹਦੀ ਸ਼ਕਲ ਦੇਖ ਲਓ।
क्या काम करते हो? क्या काम करते हो?
ਨਹੀਂ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ?
बात बोलो, क्या है, क्या बात है, ये बताइए क्यों?
ये खाना इलीगल है? ये क्या खा रहे हो?
ਗਾਂ ਦਾ ਮੀਟ ਹੈ।
आपके बच्चे को कोई मार के खाए, अच्छा लगेगा? हैं? तेरी कोई लात काट के खाए अभी, कोई बा- बाजू काट के खाए तेरे कुत्तों को, अच्छा लगेगा? ये क्या है ये?
हमें ये भी पता यहाँ से गया।
ਵੀਡੀਓ ਨਾ ਬਣਾਈ, ਮੈਨੂੰ ਗੱਲ ਕਰਨ ਦੇ ਪਹਿਲਾਂ।
ਹਾਂਜੀ ਹਾਂਜੀ ਭਾਜੀ, ਕਰ ਲਓ ਜੀ, ਕਰ ਲਓ, ਕਰ ਲਓ, ਕਰ ਲਓ। ਠੀਕ ਹੈ ਜੀ। ਆਪਾਂ ਉਰੀ ਖੜੇ ਹਾਂ ਵੀਰੇ, ਖਾਲਸਾ ਮਹੱਲੇ।
ਖਾਲਸਾ ਮਹੱਲੇ।
ਔਰ ਇਹ ਦੇਖੋ ਕਢਾਈ ਦੀ ਆੜ ਦੇ ਵਿੱਚ ਅੰਦਰ ਕਢਾਈ ਦਾ ਕੰਮ। ਅੰਦਰ ਵੀ ਥੈਲਾ ਪਿਆ ਜੀ, ਇੱਕ ਅੱਧਾ ਅੱਧਾ ਥੈਲਾ ਹੈ। ਹੋਰ
और कहाँ रखा?
और कहाँ पड़ा है?
क्या नाम है आपका?
मेरा मैं फारूक नाम।
हाँ? है?
फारूक।
फारूक, फारूक। और इसका नाल का मीट का
इसके साथ
कहाँ पड़ा बाकी बचा हुआ कहाँ पड़ा है?
कहाँ है?
आ जाओ, आ जाओ। आप बताओ ना, कहाँ रखा है?
चलो।
कहाँ है? सामने रखा है। हाँ जी।
बंद करो।
हाँ, बंद कर।
क्या गोश्त है इसमें?
ये गोश्त क्या क्या किस चीज का मीट है ये?
वो गाय का होता है।
गाय का?
हाँ।
गाय का। ਆ ਲਓ ਜੀ, ਮੰਨ ਗਏ ਜੀ, ਮੰਨ ਗਏ।
ਮੰਨ ਗਏ।
ਮੰਨ ਗਏ ਵੀ ਗਾय ਦਾ ਮੀਟ ਹੈ,
ਇੱਕ ਮਿੰਟ ਯਾਰ, ਗੱਲ ਤਾਂ ਕਰ ਲੈਣ ਦੇ ਮੈਨੂੰ ਦੋ ਮਿੰਟ।
ਇੱਕ ਮਿੰਟ ਗੱਲ ਕਰ ਲੈ ਯਾਰ।
ਮੈਨੂੰ ਤਾਂ ਕਰ ਮੈਨੂੰ ਗੱਲ ਤਾਂ ਕਰ
ਗਾਂ ਦਾ ਮੀਟ ਹੈ।
ਇੱਕ ਮਿੰਟ, ਜਾਂ
ਲੈਣ ਦੇ।
अच्छा, ना ना,
ਤੁਸੀਂ ਕਰ ਲਓ ਜਾਂ ਸਾਨੂੰ ਕਰ ਲੈਣ ਦਿਓ।
ਠੀਕ ਹੈ ਭਾਈ।
करो करो।
ये मीट किस चीज का बना रहे हो?
ये मीट इसका ब- बकरे का बनाना है।
बकरे का बना रहे हो?
हाँ,
इसको खोल के दिखाओ फिर।
क्या करोगे पहले बताओ, बात क्या है बताइए पहले, बात क्या है, है?
बीबी तू क्यों हटती नहीं तू?
जब हमारा आपको किसने बताया, किसने वो बोला आपको यहाँ जाओ है?
अरे अंकल जी,
रुक जा, रुक जा और रुक जा,
क्या बन रहा है, आप बता दो।
झूठ बोलने से कोई फायदा
क्या बोल रहा
ऐ क्यों बोली जा रही है
नहीं
हूँ, क्या
अभी?
है।
बन रहा है, क्या बन रहा है इसमें,
ਆਰਾਮ ਨਾਲ ਗੱਲ ਕਰ, ਆਰਾਮ
मीट बन जाए।
किस चीज का है?
ਨਾਲ ਗੱਲ ਕਰ।
भैंसे का,
हैं?
इसका गोश्त है।
भैंसे का।
किसने भेजा, किसने आपको ये पहले बताइए।
गऊ का मीट है ये। चल खोल बेटा।
भैंस का कौन कौन बेच रहा है यहाँ भैंस का?
बैसा भूसा तेरे को कौन दे के गया है?
हैं?
कौन दे के गया तेरे को?
ये आपको भेजा किसने ये पहले बताइए,
अरे यार, किसी ने भेजा।
आपने किसने भेजा?
ਆ ਦੇ ਰਹੀ ਖਾਲਸਾ ਮਹੱਲੇ ਦੇ ਵਿੱਚ ਔਰ ਆ ਜਿਵੇਂ ਆਪਾਂ ਲੋਕ ਹੈ ਨਾ, ਇਹਨਾਂ ਦੇ ਤਰਸ ਖਾ ਕੇ ਮੁਸਲਮਾਨਾਂ ਨੂੰ ਘਰ ਦੇ ਦਿੰਨੇ ਆ, ਅੱਗੇ ਅੱਗੇ ਆਪਣੇ ਆਪਣੇ ਹਿੰਦੂਆਂ ਲੋਕਾਂ ਦੇ ਦੇਖੋ ਹੈ ਨਾ, ਹਿੰਦੂ ਆਪਣੀ ਗਊ ਮਾਸ ਦੇਖੋ, ਗਊ ਮਾਸ ਫੜੇ ਆ ਉਰੇ ਖਾਲਸਾ ਮਹੱਲੇ ਤੇ। ਉਹਨੇ ਪਟਿਆਲੇ ਸ਼ਹਿਰ ਦੇ ਵਿੱਚ ਇਹ ਕੰਮ ਹੋ ਰਿਹਾ। ਆਹ ਦੇਖੋ, ਇੱਕ ਕੁੱਕਰ ਵਿੱਚ ਬਣਦਾ ਹੋਇਆ, ਨਾਲ ਕੱਚਾ ਵੀ ਪਿਆ ਹੈ। ਇਸ ਚੀਜ਼ ਤੋਂ ਆਹ ਦੇਖ ਲਓ, ਇਹ ਇਹ ਖਾਣ ਵਾਲੇ ਲੋਕ, ਸ਼ਰਮ ਆਣੀ ਚਾਹੀਦੀ ਹੈ। ਇਸੇ ਲਈ ਕਹਿੰਦੇ ਆ ਇਹਨਾਂ ਨੂੰ ਨਾ ਆਪਣੇ ਘਰ ਦਿਆ ਕਰੋ, ਇਹ ਲੋਕਾਂ ਦਾ ਕੋਈ ਨਹੀਂ ਪਤਾ। ਬਿਸ਼ਾ ਨਗਰ ਤੋਂ ਆਂਦਾ ਜੀ ਕੋਈ।
ਰੋਲ ਹੈ ਜੀ। ਅ, ਸਰ, ਇੱਕ ਜਿਹੜਾ ਕੱਲ ਮਾਮਲਾ ਆਇਆ ਗਊ ਹੱਤਿਆ ਨੂੰ ਲੈ ਕੇ, ਕੀ ਮਾਮਲਾ ਹੈ, ਕਿੱਥੋਂ ਦਾ ਮਾਮਲਾ ਹੈ, ਕੀ ਕਾਰਵਾਈ ਹੋਈ ਹੈ ਵਿੱਚ?
ਹਾਂਜੀ, ਇਹ ਕੱਲ੍ਹ ਦੇਰ ਰਾਤ ਵਿੱਕੀ ਕੰਬੋਜ ਏਲੀਅਸ ਵਿੱਕੀ ਨਾਂ ਦਾ ਵਿਅਕਤੀ ਜੋੜਾ ਭੱਟ ਜੋੜੀਆਂ ਭੱਠੀਆਂ ਰਹਿਣ ਵਾਲਾ, ਉਹਨੇ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜਿਹਦੇ ਵਿੱਚ ਇਹ ਲਿਖਿਆ ਸੀ ਕਿ ਮੁਹੰਮਦ ਫਾਰੂਕ ਤੇ ਆਰਿਫ ਨਾਂ ਦੇ ਵਿਅਕਤੀ ਨੇ ਖਾਲਸਾ ਮੁਹੱਲੇ ਰਹਿਣ ਵਾਲੇ, ਇਹਨਾਂ ਨੇ ਗਊ ਮਾਸ ਕਿਸੇ ਤੋਂ ਖਰੀਦਿਆ ਹੈ ਤੇ ਇਹ ਗਊ ਮਾਸ ਦਾ ਸੇਵਨ ਕਰ ਰਹੇ, ਜਿਹਦੇ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਦੋਨੇ ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਐਪਰੀਹੈਂਡ ਕੀਤਾ ਗਿਆ ਤੇ ਉਸ ਤੋਂ ਬਾਅਦ ਮੁਕੱਦਮਾ under section three five eight Punjab Prohibition of Cow Slaughter Act, eleven the Prevention of Cruelty to Animals Act, ਦੋ ਸੌ ਨੜਿਨਵੇਂ, ਇੱਕ ਸੌ ਤਰਵੰਜਾ, ਤਿੰਨ ਸੌ ਪੱਚੀ, ਇੱਕ ਸੌ ਗਿਆਰਾਂ ਜਿਮਨੀ ਤਿੰਨ, ਇੱਕ ਸੌ ਨੱਬੇ ਤੇ ਇੱਕ ਸੌ ਇਕਾਨਵੇਂ ਜਿਮਨੀ ਤਿੰਨ ਦੇ ਤਹਿਤ ਵੱਖ-ਵੱਖ ਧਾਰਾਵਾਂ ਤੱਕ ਇੱਕ ਪਰਚਾ ਦਰਜ ਕੀਤਾ ਗਿਆ, ਜਿਹਦੇ ਵਿੱਚ ਅੱਗੇ ਤਫਤੀਸ਼ ਕਰਦੇ ਹੋਏ ਇਰਫਾਨ ਨਾਂ ਦਾ ਵਿਅਕਤੀ ਜਿਹੜਾ ਕਿ ਇਹਨਾਂ ਨੂੰ ਗਊ ਮਾਸ ਸਪਲਾਈ ਕਰਦਾ ਸੀ, ਉਹਦੀ ਅੱਜ ਅਸੀਂ ਸਵੇਰੇ ਅਰੈਸਟ ਪਾ ਲਈ ਹੈ। ਤੇ ਅੱਗੇ ਵੀ ਜਿੱਥੋਂ ਇਹ ਇਲੀਗਲ ਕਾਰੋਬਾਰ ਚੱਲ ਰਿਹਾ, ਜਿੱਥੋਂ ਆ ਰਿਹਾ ਹੈ, ਜਿੱਥੇ ਵੀ ਇਹ ਸਲੋਟਰ ਹੈ, ਭਾਵੇਂ ਕਿਤੇ ਵੀ, ਅਸੀਂ ਤਫਤੀਸ਼ ਦੌਰਾਨ ਉਹਨਾਂ ਬੰਦਿਆਂ ਦੀ ਵੀ ਅਰੈਸਟ ਪਾਵਾਂਗੇ ਤੇ ਸਾਰਾ ਪਰਦਾਫਾਸ਼ ਕਰਾਂਗੇ।
ਸਰ, ਬਰਾਮਦਗੀ ਵੀ ਹੋਈ ਇਹਦੇ ਵਿੱਚ?
ਹਾਂਜੀ, ਇਹਨਾਂ ਕੋਲੋਂ ਕੁਝ ਪੀਸਿਸ ਇਹਨਾਂ ਕੋਲੇ ਜਿਹੜੇ ਮੀਟ ਦੇ ਆ ਉਦੋਂ ਮੌਕੇ ਤੇ ਬਰਾਮਦ ਹੋਏ ਆ ਜੀ। ਬਾਕੀ ਜਿਹੜਾ ਬੰਦਾ ਸਵੇਰੇ ਅਰੈਸਟ ਕੀਤਾ, ਇਹਦੀ ਹਲੇ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਇਸ ਤੋਂ ਵੀ ਰਿਕਵਰੀ ਕਰਾਈ ਜਾਊਗੀ।
ਇਹ ਸਾਰਾ ਪਟਿਆਲੇ ਤੋਂ ਹੀ ਕਰਦੇ ਸੀ ਜਾਂ ਕਿਤੋਂ ਬਾਹਰੋਂ ਲੈ ਕੇ ਆਉਂਦੇ ਸੀ? ਇਹ ਕੀ?
ਇਹ ਹਲੇ ਤਫਤੀਸ਼ ਦਾ ਸਿਸਟਮ ਚੱਲ ਰਿਹਾ ਜੀ। ਜਦੋਂ ਤਫਤੀਸ਼ ਕੰਪਲੀਟ ਹੋਊਗੀ, ਉਹਦੇ ਦੌਰਾਨ ਜੋ ਵੀ ਖੁਲਾਸੇ ਹੋਣਗੇ ਆਪ ਜੀ ਦੇ ਧਿਆਨ ਚ ਲਿਆ ਜਾਏਗਾ।
ਫਿਲਹਾਲ ਕਿੰਨੇ ਕੁ ਬੰਦੇ ਅਰੈਸਟ ਹੋਏ ਆ?
ਤਿੰਨ ਬੰਦੇ ਅਰੈਸਟ ਹੋਏ ਨੇ ਜੀ, ਮੁਹੰਮਦ ਆਰਿਫ, ਮੁਹੰਮਦ ਫਰੂਕ, ਆਰਿਫ ਤੇ ਇਰਫਾਨ।